N R I T V ਨਾਲ ਜੁੜਿਓ ਤੁਸੀਂ। ਵੱਡੀ ਖਬਰ ਚੋਰਾਂ ਨਾਲ ਜੁੜੀ ਹੋਈ ਹੈ। ਚੋਰਾਂ ਦੇ ਹੌਸਲੇ ਇੰਨੇ ਕੁ ਵੱਧ ਚੁੱਕੇ ਨੇ ਕਿ ਹੁਣ ਸਰਕਾਰੀ ਵਿਭਾਗ ਦਾ ਕੋਈ ਵੀ ਸਮਾਨ ਉਹ ਸੁਰੱਖਿਅਤ ਨਜ਼ਰ ਨਹੀਂ ਆ ਰਿਹਾ, ਜਿਸ ਦੇ ਚੱਲਦਿਆਂ ਇੱਕ ਤੋਂ ਬਾਅਦ ਇੱਕ ਵੱਡਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਚੋਰਾਂ ਵੱਲੋਂ ਇੱਥੋਂ ਤੱਕ ਜਿਹੜੇ ਆ ਘਰਾਂ ਵਿੱਚ ਵੜ ਕੇ ਵੱਡੀਆਂ ਚੋਰੀਆਂ ਨੂੰ ਕੀਤੀਆਂ ਜਾ ਰਹੀਆਂ, ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਸ਼ਰੇਆਮ ਦਿਨ ਦਿਹਾੜੇ ਚੈਨੀਆਂ ਲੁੱਟੀਆਂ ਜਾ ਰਹੀਆਂ, ਮੋਬਾਈਲ ਫੋਨ ਲੁੱਟੇ ਜਾ ਰਹੇ ਆ, ਪਰਸ ਲੁੱਟੇ ਜਾ ਰਹੇ ਆ, ਦੁਕਾਨ ਤੇ ਦੁਕਾਨਦਾਰਾਂ ਤੋਂ ਪੈਸੇ ਲੁੱਟੇ ਜਾ ਰਹੇ ਆ। ਤਾਂ ਹੁਣ ਉਸ ਸਮੇਂ ਇਹ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਜਦੋਂ PRTC ਬੱਸ ਹੀ ਲੁਟੇਰੇ ਲੁੱਟ ਕੇ ਲੈ ਗਏ ਤੇ ਇਸ ਸਾਰੀ ਲੁੱਟ ਤੇ ਉਦੋਂ ਪਾਣੀ ਫਿਰ ਗਿਆ ਜਦੋਂ ਮੀਂਹ ਪੈ ਗਿਆ। ਤਾਂ ਦੱਸ ਦਈਏ ਕਿ ਇਹ ਮਾਮਲਾ ਮੌੜ ਮੰਡੀ ਤੋਂ ਸਾਹਮਣੇ ਆਇਆ, ਜਿੱਥੇ ਕਿ PRTC ਦੀ ਬੱਸ ਨੂੰ ਲੁਟੇਰੇ ਲੁੱਟ ਕੇ ਲਿਜਾ ਰਹੇ ਸੀ, ਪਰ ਅਚਾਨਕ ਮੀਂਹ ਪੈਣ ਕਾਰਨ, ਚਿੱਕੜ ਜ਼ਿਆਦਾ ਹੋਣ ਕਾਰਨ ਇਸ ਚਿੱਕੜ ਵਿੱਚ ਇਹ ਫਸ ਬੱਸ ਹੈ ਜਿਹੜੀ ਫਸ ਕੇ ਰਹਿ ਗਈ। ਤੇ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਹੱਦ ਤੱਕ ਹੌਸਲੇ ਜਿਹੜੇ ਆ ਹੁਣ ਉਹ ਬੁਲੰਦ ਹੋ ਰਹੇ ਨੇ ਚੋਰਾਂ ਦੇ। ਜੇਕਰ ਦੇਖਿਆ ਜਾਵੇ ਕਿ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ ਕਿ ਕਿਸੇ ਦੀ ਸੜਕ ਤੇ ਖੜੀ ਹੋਈ ਗੱਡੀ ਜਿਹੜੀ ਹੈ, ਟਰਾਲਾ ਜਿਹੜਾ ਉਹ ਚੋਰੀ ਹੋ ਗਿਆ ਜਾਂ ਗੱਡੀ ਚੋਰੀ ਹੋ ਗਈ, ਇੱਥੋਂ ਤੱਕ ਕਿ ਕਈ ਜਿਹੜੇ ਆ ਛੋਟੇ ਵਹੀਕਲ ਚੋਰੀ ਹੋ ਜਾਂਦੇ ਆ, ਮੋਟਰਸਾਈਕਲ ਤੇ ਸਕੂਟਰੀਆਂ ਦੀ ਤਾਂ ਆਮ ਹੀ ਗੱਲ ਹੋ ਗਈ ਹੈ, ਜਿਨ੍ਹਾਂ ਨੂੰ ਕਿ ਆਰਾਮ ਨਾਲ ਚੋਰ ਜਿਹੜੇ ਆ ਉਹ ਲੁੱਟ ਜਿਹੜੇ ਆ ਚੋਰੀ ਕਰਕੇ ਲੈ ਜਾਂਦੇ ਆ ਤੇ ਲੋਕਾਂ ਨੂੰ ਵੱਡੀ ਵਿਪਤਾ ਪਾ ਕੇ ਰੱਖ ਦਿੰਦੇ ਆ। ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਹੁਣ PRTC ਦੀ ਬੱਸ ਹੀ ਲੁੱਟਣ ਦੇ ਲਈ ਆਏ ਸਨ ਚੋਰ, ਪਰ ਉਹਨਾਂ ਦੇ ਇਰਾਦਿਆਂ ਤੇ ਉਸ ਸਮੇਂ ਜਿਹੜਾ ਪਾਣੀ ਫਿਰ ਗਿਆ ਜਦੋਂ ਚਿੱਕੜ ਵਿੱਚ ਇਹ ਫਾਸੇ ਬੱਸ ਫਸ ਕੇ ਰਹਿ ਗਈ ਮੀਂਹ ਦੇ ਚਿੱਕੜ ਵਿੱਚ। ਤੇ ਜੇਕਰ ਦੇਖਿਆ ਜਾਵੇ ਕਿ ਇਹ ਮਾਮਲਾ ਬੜਾ ਜਿਹੜਾ ਸੋਚਣ ਤੇ ਵਿਚਾਰਨ ਵਾਲਾ ਹੈ ਕਿ ਕਿਸ ਤਰੀਕੇ ਨਾਲ ਚੋਰ ਜਿਹੜੇ ਆ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਹੁਣ ਅੰਜਾਮ ਦੇਣ ਲੱਗੇ ਨੇ। ਜਿੱਥੇ ਅਸੀਂ ਅਕਸਰ ਦੇਖਦੇ ਸੀਗੇ ਕਿ ਬਹੁਤ ਸਾਰੇ ਜਿਹੜੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਪੰਜਾਬ ਵਿੱਚ ਮਹਿਸੂਸ ਕਰਦੇ ਸੀ, ਪਰ ਉਹੀ ਪੰਜਾਬ ਹੁਣ ਲੱਗਦਾ ਹੈ ਕਿ ਜਿਹੜਾ ਆਪਣੇ ਹੀ ਪੰਜਾਬ ਦੇ ਲੋਕ ਆਪਣੇ ਹੀ ਪੰਜਾਬ 'ਚ ਸੇਫ ਨਜ਼ਰ ਨਹੀਂ ਆ ਰਹੇ। ਇਸ ਖਬਰ ਨੇ ਕਾਫੀ ਚਰਚਾ ਦਾ ਵਿਸ਼ਾ ਬਣਾ ਕੇ ਰੱਖ ਦਿੱਤਾ ਹੈ ਕਿ ਕਿਸ ਤਰੀਕੇ ਨਾਲ ਚੋਰ ਦਿਨੋਂ ਦਿਨ ਵੱਧਦੇ ਜਾ ਰਹੇ ਆ ਤੇ ਉਹਨਾਂ ਦੇ ਹੌਸਲੇ ਇੱਥੋਂ ਤੱਕ ਵੱਧ ਚੁੱਕੇ ਆ ਕਿ ਹੁਣ ਸਰਕਾਰੀ ਮਸ਼ੀਨਰੀ ਵੀ ਲੁੱਟਣ 'ਚ ਲੱਗੇ ਹੋਏ ਆ। ਜਿੱਥੇ ਅਸੀਂ ਅਕਸਰ ਸੁਣਦੇ ਸੀਗੇ ਕਿ ਸਰਕਾਰੀ ਜੇਕਰ ਸਮਾਨ ਦੀ ਕੋਈ ਚੋਰੀ ਕਰਦਾ ਹੈ ਤਾਂ ਉਸ ਨੂੰ ਬਹੁਤ ਜ਼ਿਆਦਾ ਭੁਗਤਣਾ ਪੈਂਦਾ ਹੈ। ਇੱਥੋਂ ਤੱਕ ਕਿ ਜੇ ਆਪਾਂ ਸਰਕਾਰੀ ਦਰਖਤ ਦੀ ਗੱਲ ਕਰੀਏ ਤਾਂ ਜਿੱਥੋਂ ਸਰਕਾਰੀ ਦਰਖਤ ਚੋਰੀ ਹੁੰਦਾ, ਜੇ ਉਹ ਫੜਿਆ ਜਾਂਦਾ ਹੈ ਤਾਂ ਉਹ ਦਰਖਤ ਨਾਲ ਲਿਜਾ ਕੇ ਅ, ਜਿਹੜੀ ਆ ਤਰੀਕ ਭੁਗਤਣੀ ਪੈਂਦੀ ਆ। ਇੱਥੋਂ ਤੱਕ ਜਿਹੜਾ ਫਿਰ ਚੋਰਾਂ ਨੂੰ ਮੋਰ ਪੈ ਜਾ- ਪੈ ਜਾਂਦੇ ਆ। ਪਰ ਹੁਣ ਜਿਹੜੇ ਹੌਸਲੇ ਆ ਉਹ ਚੋਰਾਂ ਦੇ ਇੱਥੋਂ ਤੱਕ ਵੱਧ ਚੁੱਕੇ ਆ ਕਿ ਸਰਕਾਰੀ ਮਸ਼ੀਨਰੀ ਬਖਸ਼ੀ ਨਹੀਂ ਜਾ ਰਹੀ। ਤਾਂ ਮੌੜ ਮੰਡੀ ਤੋਂ ਇਹ ਮਾਮਲਾ ਸਾਹਮਣੇ ਆਇਆ ਕਿ ਇੱਥੋਂ ਜਿਹੜੀ ਆ ਸਰਕਾਰੀ ਬੱਸ ਆ ਜਿਹੜੀ ਉਹ ਚੋਰੀ ਕਰਕੇ ਲੈ ਜਾਂਦੇ ਆ ਚੋਰ, ਤੇ ਰਸਤੇ ਵਿੱਚ ਜਦੋਂ ਮੀਂਹ ਪ- ਕਾਰਨ ਕਾਫੀ ਚਿੱਕੜ ਹੁੰਦਾ ਹੈ ਤੇ ਉਸ ਚਿੱਕੜ ਵਿੱਚ ਇਹ ਵਾ- ਬੱਸ ਆ ਜਿਹੜੀ ਫਸ ਕੇ ਰਹਿ ਜਾਂਦੀ ਹੈ, ਤੇ ਇਹ ਜਿਹੜਾ ਰਾਹ ਦਾ ਰੋੜਾ ਬਣਿਆ ਚਿੱਕੜ, ਅਤੇ ਉੱਥੇ ਹੀ ਕਿਤੇ ਨਾ ਕਿਤੇ ਸਰਕਾਰੀ ਅ, ਵਿਭਾਗ PRTC ਨੂੰ ਵੱਡਾ ਜਿਹੜਾ ਚੂਨਾ ਲੱਗਣ ਤੋਂ ਬਚਾ ਰਹਿ ਗਿਆ ਜਾਂ ਵੱਡਾ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ, ਕਿਉਂਕਿ ਪਹਿਲਾਂ ਹੀ ਜੋ ਹਾਲਾਤ ਬਣੇ ਹੋਏ ਨੇ PRTC ਦੇ ਕਿ ਟਾਇਰ ਤੱਕ ਨਹੀਂ ਬਦਲਣ ਦੇ ਲਈ ਪੈਸੇ ਹਨ ਬ- ਮਹਿਕਮੇ ਕੋਲ। ਇੱਥੋਂ ਤੱਕ ਕਿ ਕ- ਕਾਫੀ ਕ- ਜਿਹੜਾ ਪੈਸਾ ਉਹ ਸਰਕਾਰ ਵੱਲ ਖੜਾ ਹੈ, ਜੋ ਅਕਸਰ ਰਿਪੋਰਟਾਂ ਸਾਹਮਣੇ ਆਉਂਦੀਆਂ ਨੇ। ਪਰ ਉਧਰ ਜੇਕਰ ਦੇਖਿਆ ਜਾਵੇ ਕਿ ਲੁਟੇਰੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗੇ ਹੋਏ ਨੇ ਕਿ PRTC ਦੀ ਬੱਸ ਹੀ ਲੁੱਟ ਕੇ ਲਿਜਾਣ ਲੱਗੇ ਸੀ।